Dream House ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜਾ ਅੱਜ ਤੁਹਾਡੇ ਲਈ ਮਕਾਨ ਲੈ ਕੇ ਆਏ ਨਾ, ਕਪੂਰੇ ਪਿੰਡ ਦੇ ਵਿੱਚ ਲੈ ਕੇ ਆਏ, ਮੋਗੇ ਸ਼ਹਿਰ ਦੇ ਵਿੱਚ ਪੈ ਜਾਂਦਾ ਇਹ ਪਿੰਡ, ਤੇ ਉੱਥੇ ਇੱਕ ਮਕਾਨ ਲੈ ਕੇ ਆਏ ਆ। ਤੇ ਮਕਾਨ ਹੈਗਾ ਪੂਰੇ ਖੁੱਲੇ ਡੁੱਲੇ ਸਾਈਜ਼ ਦਾ। ਤੇ ਜਿਹੜੀਆਂ ਵੀ ਹਨਾ ਸਾਰੀਆਂ ਡਿਟੇਲਸ ਹੈ, ਮਕਾਨ ਦਾ ਪ੍ਰਾਈਸ ਕੀ ਹੈ ਤੇ ਹੋਰ ਕੀ ਕੀ ਬਣਿਆ ਹੋਇਆ ਅੰਦਰ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਮਿਲ ਜੂਗਾ। ਤਾਂ ਇਸ ਕਰਕੇ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਤੇ ਜਿਹੜਾ ਵੀ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਅੱਜ ਜੀ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਤੇ ਉਸ ਤੋਂ ਪਹਿਲਾਂ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਕਿ ਬਾਹਰੋਂ ਰਸਤਾ ਵਗੈਰਾ ਦਿਖਾ ਦਿਓ। ਚਲੋ ਨਾ ਕੁਝ ਇਸ ਤਰ੍ਹਾਂ ਦੀ ਇੰਟਰਲੌਕ ਵਾਲੀ ਗਲੀ ਆ, ਤੇ ਗਲੀ ਵੀ ਹੈ ਨਾ ਆਪਣੀ ਪੂਰੀ ਖੁੱਲੀ ਡੁੱਲੀ, ਮਤਲਬ ਕਿ ਹੈ ਨਾ ਗੱਡੀ ਵਗੈਰਾ ਆਪਣੀ ਵਧੀਆ ਐਂਟਰ ਹੋ ਜਾਣੀ ਆ। ਤੇ ਘਰ ਦੇ ਵਿੱਚ ਵੀ ਆਪਣੇ ਹੈ ਨਾ ਪਾਰਕਿੰਗ ਸਪੇਸ ਹੈਗੀ ਆ। ਤੇ ਐਂਟਰ ਕਰਦੇ ਸਾਰੀ ਇਦਾਂ ਦਾ ਕੁਝ ਆਪਣਾ ਪਾਰਕਿੰਗ ਏਰੀਆ ਆ ਜਾਂਦਾ ਵਾ। ਤੇ ਪਾਰਕਿੰਗ ਏਰੀਆ ਦੇ ਨੈਕਸਟ ਹੀ ਆਪਾਂ ਨੂੰ ਇੱਕ ਮਿਲ ਜਾਂਦਾ ਜੀ ਰੂਮ। ਤੇ ਦੱਸ ਦਈਏ ਕਿ ਸਾਰਾ ਮਕਾਨ ਹੀ ਜਿਹੜਾ ਹੈ ਨਾ ਆਪਣਾ ਉਹ ਟਾਇਲ ਬਾਲੇ ਤੇ ਆ। ਮਾੜਾ ਜਿਹਾ ਉੱਪਰ ਚੈੱਕ ਕਰਾ ਦਿਓ ਵੀ ਸਾਰਾ ਜਿੰਨਾ ਵੀ ਟੋਟਲੀ ਮਕਾਨ ਮਿਲਣਾ ਤੁਹਾਨੂੰ ਸਾਰੇ ਹੀ ਟਾਇਲ ਬਾਲੇ ਤੇ ਮਿਲਣਾ ਵਾ। ਤੇ ਮਾੜਾ ਜਿਹਾ ਆਲਾ ਰੂਮ ਵੀ ਚੈੱਕ ਕਰਾ ਦਿਓ। ਇੱਕ ਰੂਮ ਤੁਹਾਨੂੰ ਇੱਥੇ ਆਪਣੇ ਪਾਰਕਿੰਗ ਸਪੇਸ ਦੇ ਨਾ ਅੱਗੇ ਮਿਲ ਜਾਂਦਾ ਨੈਕਸਟ ਤੇ, ਤੇ ਇਹ ਵੀ ਟਾਇਲ ਬਾਲੇ ਤੇ ਆ। ਤੇ ਮਤਲਬ ਕਿ ਜਿਹੜੀ ਆਪਣੀ ਜਗ੍ਹਾ ਵਾ ਉਹ ਹੈਗੀ ਥੋੜੀ ਜਿਹੀ ਲੰਬਾਈ 'ਚ ਆ, ਪਰ ਮਤਲਬ ਜਗ੍ਹਾ ਤੁਹਾਨੂੰ ਕਾਫੀ ਮਿਲ ਜਾਣੀ ਆ। ਸੱਤ ਮਰਲੇ ਦੇ ਕਰੀਬ ਇਹ ਜਗ੍ਹਾ ਵਾ ਤੇ ਬਾਕੀ ਰਜਿਸਟਰੀ ਵਾਲੀ ਜਗ੍ਹਾ। ਇਹ ਤੋਂ ਨੈਕਸਟ ਆਪਾਂ ਨੂੰ ਮਿਲ ਜਾਂਦਾ ਇੱਧਰਲੀ ਸਾਈਡ ਆਪਣਾ ਵਾਸ਼ਿੰਗ ਏਰੀਆ ਤੇ ਨਾਲ ਵਾਸ਼ਰੂਮ। ਇੱਧਰ ਆਪਣੀ ਇੰਡੀਅਨ ਸਟਾਈਲ ਟਾਇਲਟ ਲੱਗੀ ਵੀ ਆ। ਤੇ then ਇੱਧਰ ਹੈਗਾ ਜੀ ਆਪਣਾ ਵਾਸ਼ਰੂਮ ਬਣਿਆ ਹੋਇਆ, ਇਹ ਵੀ ਚੈੱਕ ਕਰਾ ਦਿਓ। ਟਾਇਲ ਵਗੈਰਾ ਇਹ 'ਚ ਵੀ ਪ੍ਰੋਪਰ ਲੱਗੀ ਵੀ ਆ, ਗੀਜ਼ਰ ਦੀ ਫਿਟਿੰਗ ਹੈਗੀ ਆ। ਤਾਂ ਠੀਕ ਆ, ਕੁਛ ਇਸ ਤਰ੍ਹਾਂ ਦੇ ਵਾਸ਼ਰੂਮ ਬਣੇ ਹੋਏ ਆ। ਤੇ ਉਦੋਂ ਨੈਕਸਟ ਆਪਣਾ ਆ ਜਾਂਦਾ ਜੀ ਵਿਹੜੇ ਟਾਈਪ ਵਾਂਗੂ ਖੁੱਲੀ ਸਪੇਸ ਆ ਜਾਂਦੀ ਹੈ ਇੱਥੇ ਪੂਰੀ। ਮਤਲਬ ਕਿ ਇੱਥੇ ਜਿਵੇਂ ਤੁਸੀਂ ਨਾ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨਾ, ਮਤਲਬ ਕਿ ਪੂਰੀ ਪਿੰਡਾਂ ਵਾਲੀ ਵਾਈਬ ਆਉਣੀ ਆ। ਤੇ ਜਿਹੜੇ ਵੀਰ ਹਨਾ ਆਪਾਂ ਨੂੰ ਕਮੈਂਟ ਕਰਦੇ ਹੁੰਦੇ ਆ ਤੇ ਈਵਨ ਕਾਲਸ ਵੀ ਕਰਦੇ ਹੁੰਦੇ ਆ ਵੀ ਆਪਾਂ ਨੂੰ ਘਰ ਚਾਹੀਦਾ ਜਿਹੜਾ ਹਨਾ ਵੀ ਪਿੰਡ ਵਾਲੇ ਮਾਹੌਲ 'ਚ ਚਾਹੀਦਾ, ਸਪੈਸ਼ਲ ਉਹਨਾਂ ਵੀਰਾਂ ਲਈ ਹਨਾ ਅੱਜ ਆਪਾਂ ਵੀਡੀਓ ਲੈ ਕੇ ਆਏ ਆ। ਮਕਾਨ ਹੈਗਾ ਵੀ ਪੂਰਾ ਖੁੱਲਾ ਡੁੱਲਾ ਤੇ ਹੈਗਾ ਵੀ ਪੂਰੇ ਪਿੰਡ ਵਾਲੇ ਮਾਹੌਲ 'ਚ, ਮਤਲਬ ਆਪਾਂ ਕਹਿੰਦੇ ਨਾ ਪੂਰੀ ਸ਼ਾਂਤ ਜਗ੍ਹਾ ਵਾ। ਤੇ ਉਦੋਂ ਨੈਕਸਟ ਤੁਹਾਨੂੰ ਇੱਕ ਆਹ ਵਾਲਾ ਰੂਮ ਮਿਲ ਜਾਂਦਾ ਵਾ। ਇਹ ਰੂਮ ਦਾ ਵੀ ਸਾਈਜ਼ ਚੈੱਕ ਕਰਾ ਦਿਓ, ਕਲਰ ਵਗੈਰਾ ਹਨਾ ਇਹਨੂੰ ਵੀ ਆਪਣਾ ਫਰੈਸ਼ ਹੋਇਆ ਵਾ। ਬਾਕੀ ਇਹ ਵੀ ਆਪਣਾ ਜਿਹੜਾ ਹੈਗਾ ਟਾਇਲ ਵਾਲੇ ਦੀ ਆ। ਤੇ ਇਧਰਲੀ ਸਾਈਡ ਤੁਹਾਨੂੰ ਮਿਲ ਜਾਂਦੀ ਹੈ ਆਪਣਾ ਕਿਚਨ, ਠੀਕ ਆ। ਕਿਚਨ ਵੀ ਇੱਕ ਵਾਰ ਮਾੜਾ ਚੈੱਕ ਕਰਾ ਦਿਓ। ਦੇਖ ਲਓ, ਇਧਰਲੀ ਸਾਈਡ ਕਿਚਨ ਆ ਤੇ ਇਹ 'ਚ ਸੈਲਫਾਂ ਵਗੈਰਾ ਵਿੱਚ ਵੀ ਪਈਆਂ ਹੋਈਆਂ ਨੇ ਆਪਣੀਆਂ। ਤੇ ਨੀਚੇ ਵੀ ਹਨਾ ਜਿਹੜਾ ਆਪਣਾ ਫਰਸ਼ ਲੱਗਿਆ ਹੋਇਆ ਉਹ ਚੈੱਕ ਕਰਾ ਦਿਓ। ਜਿਹੜਾ ਆਪਣਾ ਓਲਡ ਥੀਮ ਵਾਲਾ ਫਰਸ਼ ਹੁੰਦਾ ਸੀ ਨਾ ਪਹਿਲਾਂ ਵੀ, ਉਦਾਂ ਦਾ ਫਰਸ਼ ਮਿਲ ਜਾਂਦਾ। ਤੇ ਉਧਰਲਾ ਆਪਾਂ ਨੂੰ ਕਾਰਨਰ ਤੇ ਵਿੰਡੋ ਮਿਲ ਜਾਂਦੀ ਆ, ਜਿੱਥੋਂ ਤੁਹਾਨੂੰ ਹਨਾ ਕੰਮ ਕਰਦਿਆਂ ਨੂੰ ਬਾਹਰ ਦਾ ਵੀ ਆਊਗਾ। ਤੇ ਇਹ ਜਿਹੜਾ ਆਪਣਾ ਕਿਚਨ ਦਾ ਡੋਰ ਆ ਇਧਰੋਂ ਵੀ ਮਿਲ ਜਾਂਦਾ ਜਿਹੜਾ ਇਧਰਲੀ ਸਾਈਡ ਤੋਂ ਚੈੱਕ ਕਰਾ ਦਿਓ। ਮਤਲਬ ਕਿ ਜੇ ਤੁਸੀਂ ਹਨਾ ਵੀ ਆਹ ਤਾਂ ਆਪਾਂ ਮੇਨ ਘਰ ਦੇ ਵਿੱਚੋਂ ਕਿਚਨ ਦਿਖਾਇਆ ਤੁਹਾਨੂੰ, ਉਧਰੋਂ ਵੀ ਇਹਦੀ ਐਂਟਰੀ ਹੈਗੀ ਆ। ਤੇ ਉਦੋਂ ਨੈਕਸਟ ਆਪਣਾ ਇੱਕ ਆਲਾ ਬੈੱਡਰੂਮ ਆ ਜਾਂਦਾ। ਇਹ ਬੈੱਡਰੂਮ ਦਾ ਸਾਈਜ਼ ਚੈੱਕ ਕਰਾ ਦਿਓ। ਆਪਾਂ ਕਹਿੰਦੇ ਨਾ ਜਿੰਨੇ ਵੀ ਬੈੱਡਰੂਮਸ ਨੇ ਸਾਰੇ ਮਾਸਟਰ ਸਾਈਜ਼ ਦੇ ਬੈੱਡਰੂਮ ਹੀ ਨੇ, ਪੂਰੇ ਖੁੱਲੇ ਡੁੱਲੇ ਬੈੱਡਰੂਮ ਆ। ਤੇ ਨੀਚੇ ਚੈੱਕ ਕਰਾ ਲਓ, ਜਿਹੜੀ ਟਾਈਲ ਵਗੈਰਾ ਪ੍ਰੋਪਰ ਲੱਗੀ ਵੀ ਆ ਸਾਰੇ ਮਕਾਨ ਦੇ ਵਿੱਚ। ਤੇ ਉੱਦਾਂ ਵੀ ਪੇਂਟ ਵਗੈਰਾ ਦਾ ਵੀ ਸਾਰਾ ਕੰਮ ਨਵਾਂ ਹੋਇਆ ਵਾ। ਤੇ ਬਾਕੀ ਬਸ ਨਾ ਇਹੀ ਆ ਵੀ ਇਹ ਮਕਾਨ ਜਿਹੜਾ ਹੈਗਾ ਵਾ ਥੋੜਾ ਪੁਰਾਣਾ ਬਣਿਆ ਵਾ, ਟਾਇਲ ਵਾਲੇ ਤੇ ਆ, ਉਦਾਂ ਪੂਰੀ A one condition ਦੇ ਵਿੱਚ ਪਿਆ ਵਾ। ਤੇ ਆਜੋ ਬਾਕੀ ਹੁਣ ਹਨਾ ਤੁਹਾਨੂੰ ਚੈੱਕ ਕਰਾਉਣਾ ਹੀ ਆਪਣੇ ਉੱਪਰੋਂ ਵੀ, ਉੱਪਰੋਂ ਕਿਵੇਂ ਕਿਵੇਂ ਦਾ ਬਣਿਆ ਵਾ ਸਾਰਾ।
ਤਾਂ ਉੱਪਰ ਜਾਣ ਲਈ ਹਨਾ ਆਪਾਂ ਨੂੰ ਇਧਰੋਂ ਸਾਈਡ ਤੋਂ ਇਧਰੋਂ ਸਟੇਅਰਸ ਮਿਲ ਜਾਂਦੀਆਂ ਨੇ ਤੇ ਬਾਕੀ ਉੱਪਰੋਂ ਚੈੱਕ ਕਰਾਉਂਦੇ ਆ। ਤਾਂ ਠੀਕ ਹੈ, ਕੁਛ ਉੱਪਰ ਆਪਣਾ ਕੁਛ ਇਸ ਤਰ੍ਹਾਂ ਦਾ ਇੰਟਰਫੇਸ ਆ। ਇੱਕ ਰੂਮ ਤੁਹਾਨੂੰ ਇੱਧਰ ਮਿਲ ਜਾਂਦਾ ਵਾ। ਮਤਲਬ ਇਹਨਾਂ ਨੇ ਇੱਥੇ ਨਾ ਆਪਣਾ ਐਕਸਟਰਾ ਸਮਾਨ ਨਹੀਂ ਰੱਖਿਆ ਵਾ ਵਾ ਵੀ ਉਦਾਂ ਇਹ ਯੂਜ਼ ਨਹੀਂ ਕਰਦੇ, ਬਸ ਐਕਸਟਰਾ ਸਮਾਨ ਲਈ ਇਹਨਾਂ ਨੇ ਇਹਨੂੰ ਹਨਾ ਯੂਜ਼ ਕੀਤਾ ਹੋਇਆ। ਤੇ ਬਾਕੀ ਇੱਕ ਇੱਧਰ ਵੀ ਮਿਲ ਜਾਂਦਾ, ਉਹ ਵੀ ਚੈੱਕ ਕਰਾ ਦੋ ਮਾੜਾ ਜਿਹਾ ਇੱਧਰ ਨਾਲ ਦੀ ਵੀ। ਇੱਕ ਥੋੜੀ ਸਪੇਸ ਤੁਹਾਨੂੰ ਇੱਧਰ ਮਿਲ ਜਾਂਦੀ ਹੈ। ਮਤਲਬ ਕਿ ਜਿਵੇਂ ਹਨਾ ਇਹ ਘਰ ਉਦਾਂ ਦਾ ਵਾ ਵੀ ਸਿਰਫ ਤੁਹਾਨੂੰ ਜਗ੍ਹਾ ਦੀ ਵੈਲਿਊ ਦੇ ਵਿੱਚ ਮਿਲ ਜਾਣਾ ਵਾ। ਬਾਕੀ ਤੁਸੀਂ ਇਹਨੂੰ ਹਨਾ ਆਪਣਾ ਢਾਹ ਕੇ ਨਵ ਦੁਬਾਰਾ ਤੋਂ ਨਵਾਂ ਤਿਆਰ ਕਰਾ ਸਕਦੇ ਹੋ, ਮਤਲਬ ਕਿ ਰੈਨੋਵੇਟ ਕਰਾ ਸਕਦੇ ਹੋ। ਤੇ ਜੇ ਹਨਾ ਹੁਣ ਆਪਾਂ ਇਸ ਮਕਾਨ ਦੇ ਡਿਟੇਲਸ ਦੀ ਗੱਲ ਕਰ ਲਈਏ ਤੇ ਇਹ ਆਪਣੇ ਕਪੂਰੇ ਪਿੰਡ ਦੇ ਵਿੱਚ, ਮੋਗੇ ਸ਼ਹਿਰ ਦੇ ਵਿੱਚ ਪੈ ਜਾਂਦਾ ਕਪੂਰਾ ਪਿੰਡ, ਉੱਥੇ ਬਣਿਆ ਹੋਇਆ। ਤੇ ਜੇ ਆਪਾਂ ਮੇਨ ਹਾਈਵੇ ਤੋਂ ਹੁਣ ਜਿਹੜਾ ਮੇਨ ਹਾਈਵੇ ਆਉਂਦਾ ਆਪਣਾ ਲੁਧਿਆਣਾ ਫਿਰੋਜ਼ਪੁਰ ਹਾਈਵੇ, ਉਹ ਤੇ ਇਹਦੀ ਦੂਰੀ ਗੱਲ ਕਰ ਲਈ ਰਹੀ ਸਾਢੇ ਕੁ ਪੰਜ ਕਿਲੋਮੀਟਰ ਦੀ ਦੂਰੀ ਤੇ ਹੈਗਾ, ਠੀਕ ਹੈ, ਐਗਜ਼ੈਕਟ ਇਹ। ਤੇ ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ ਤੇ ਪੱਚੀ ਕੁ ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਹੈ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਰਜਿਸਟਰੀ ਵਾਲੀ ਜਗ੍ਹਾ, ਠੀਕ ਹੈ, ਸਿਰਫ ਜਗ੍ਹਾ ਦੀ ਵੈਲਿਊ ਦੇ ਵਿੱਚ ਮਾਲਕਾਂ ਨੇ ਦੇ ਜਾਣਾ ਵਾ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤੇ ਸੱਤ ਕੁ ਮਰਲੇ ਦੇ ਕਰੀਬ ਇਹ ਜਗ੍ਹਾ ਹੈਗੀ ਆ। ਮੋਗੇ ਵਾਲੀ ਸਾਈਡ ਨਾ ਮਰਲਿਆਂ ਮਰਲਿਆਂ ਦੇ ਵਿੱਚ ਚੱਲਦੀ ਹੈ ਹਨਾ, ਜਿੰਨਾ ਵੀ ਆਪਣਾ ਰੀਅਲ ਸਟੇਟ ਵਾਲਾ ਕੰਮ ਆ ਉਹ ਸਾਰਾ ਮਰਲਿਆਂ ਦੇ ਵਿੱਚ ਹੁੰਦਾ ਜੀ। ਤਾਂ ਇੱਧਰ ਹਨਾ ਆਪਾਂ ਗੱਲ ਕਰ ਲਈ ਨਾ ਇਹ ਸੱਤ ਮਰਲੇ ਜਗ੍ਹਾ। ਤੇ ਜੇ ਹਨਾ ਆਪਾਂ ਵਿਸਵਿਆਂ ਦੇ ਵਿੱਚ ਗੱਲ ਕਰ ਲਈਏ ਤੇ ਇਹ ਆਪਣੇ ਪੰਜ ਕੁ ਵਿਸਵੇ ਦੇ ਕਰੀਬ ਜਗ੍ਹਾ ਹੋ ਜਾਂਦੀ ਹੈ। ਤੇ ਜੇ ਆਪਾਂ ਗੱਲ ਕਰ ਲਈ ਗਜ਼ਾਂ ਦੇ ਵਿੱਚ ਤਾਂ ਇਹ ਆਪਣੇ ਦੋ ਸੌ ਪੰਤਾਲੀ ਕੁ ਗਜ ਦੇ ਕਰੀਬ ਜਗ੍ਹਾ ਬਣ ਜਾਂਦੀ ਹੈ, ਠੀਕ ਹੈ ਜੀ। ਵੱਡੇ ਮਰਲੇ ਆ ਇਹ ਜਿਹੜੇ ਸੱਤ ਮਰਲੇ ਆ ਨਾ, ਵੱਡੇ ਮਰਲੇ ਆ। ਤੇ ਹਨਾ ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਹਨਾ ਤੁਸੀਂ ਕੋਈ ਵੀ ਟਾਈਪ ਦਾ ਕੋਈ ਲੋਨ ਲੈਣਾ, ਕੋਈ ਰਜਿਸਟਰੀ ਤੇ ਲੋਨ ਲੈਣਾ ਜਾਂ ਕੋਈ ਘਰ ਖਰੀਦਣ ਲਈ ਲੋਨ ਲੈਣਾ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ। ਜ਼ਰੂਰੀ ਨਹੀਂ ਹਨਾ ਵੀ ਜਿਹੜੇ ਘਰਾਂ ਦੀ ਆਪਾਂ ਵੀਡੀਓ ਪਾਉਂਦੇ ਆ ਸਿਰਫ ਉਹਨਾਂ ਤੇ ਲੋਨ ਦੀ ਸਰਵਿਸ ਆਪਾਂ ਪ੍ਰੋਵਾਈਡ ਕਰਾਉਂਦੇ ਹਾਂ। ਜੇਕਰ ਤੁਸੀਂ ਵੀ ਕੋਈ ਪ੍ਰਾਪਰਟੀ ਸਿਲੈਕਟ ਕੀਤੀ ਵੀ ਆ ਪਰ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ, ਤਾਂ ਵੀ ਆਪਣੇ ਨਾਲ ਸੰਪਰਕ ਕਰ ਲਿਓ ਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਆਪਾਂ ਤੁਹਾਨੂੰ ਤਾਂ ਵੀ ਲੋਨ ਦੀ ਸਰਵਿਸ ਪ੍ਰੋਵਾਈਡ ਕਰਾ ਦਾਂਗੇ। ਤੇ ਜੇਕਰ ਹਨਾ ਤੁਸੀਂ ਵੀ ਆਪਣੇ ਕਿਸੇ ਕੋਠੀ ਜਾਂ ਮਕਾਨ ਨੂੰ ਸੇਲ ਤੇ ਲਾਉਣਾ ਹੈ, ਉਹਦੀ ਵੀਡੀਓ ਸ਼ੂਟ ਕਰਵਾਉਣੀ ਆ, ਤਾਂ ਵੀ ਆਪਣੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ। ਆਪਾਂ ਉਹਦੀ ਵੀਡੀਓ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ। ਤਾਂ ਬਸ ਆਹੀ ਸੀਗੀ ਅੱਜ ਦੀ ਵੀਡੀਓ। ਦੱਸਿਓ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਕਿਉਂਕਿ ਨਾ ਕਾਫੀ ਟਾਈਮ ਤੋਂ ਡਿਮਾਂਡ ਆ ਰਹੀ ਸੀ ਵੀ ਪਿੰਡਾਂ ਵਾਲੀ ਸਾਈਡ ਨੂੰ ਵੀ ਕੋਈ ਮਕਾਨ ਲੈ ਕੇ ਆਓ, ਕਿਉਂਕਿ ਕਾਫੀ ਵੀਰ ਹੁੰਦੇ ਆ ਹਨਾ ਜਿਨ੍ਹਾਂ ਨੂੰ ਪਿੰਡਾਂ ਵਾਲੇ ਐਨਵਾਇਰਮੈਂਟ 'ਚ ਰਹਿਣਾ ਵਧੀਆ ਲੱਗਦਾ ਹੁੰਦਾ ਵਾ। ਬਹੁਤ ਸਾਰੇ ਐਨ ਆਰ I ਵੀਰ ਵੀ ਹੁੰਦੇ ਆ ਜਿਹੜੇ ਕਹਿੰਦੇ ਹੁੰਦੇ ਆ ਵੀ ਅਸੀਂ ਸਿਟੀ 'ਚ ਨਹੀਂ ਰਹਿਣਾ, ਵੀ ਸਿਟੀ ਦੀ ਭੱਜ ਦੌੜ ਤੋਂ ਦੂਰ ਰਹਿਣਾ। ਤਾਂ ਹਨਾ ਜਿਹੜੇ ਵੀਰ ਇਦਾਂ ਦੀ ਆਪਣੇ ਕੋਲ ਫਰਮਾਇਸ਼ ਕਰਦੇ ਹੁੰਦੇ ਆ ਉਹ ਇਸ ਮਕਾਨ ਵੱਲ ਆ ਸਕਦੇ ਆ। ਜਗ੍ਹਾ ਵੀ ਕਾਫੀ ਮਿਲ ਜਾਣੀ ਹੈ ਤੇ ਇਹਨੂੰ ਹਨਾ ਢਾਹ ਕੇ ਆਪਦੇ ਹਿਸਾਬ ਨਾਲ ਵੀ ਬਣਾ ਸਕਦੇ ਹੋ। ਤਾਂ ਜੀ ਹੁਣ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।